ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣਾ, ਜਦੋਂ ਵੀ ਤੁਹਾਨੂੰ ਕੋਈ ਪੁੱਛੇ ਤੁਹਾਡਾ ਕੀ ਹਾਲ ਹੈ, ਤੁਸੀਂ ਇਹ ਕਿਹਾ ਕਰੋ ਵੀ ਚੜ੍ਹਦੀ ਕਲਾ। ਇਹ ਧਿਆਨ ਦੇਣਾ, ਇਹ ਨਾ ਕਦੇ ਕਿਹਾ ਕਰੋ ਵੀ ਮੈਂ ਤਾਂ ਬਿਮਾਰ ਆ ਜੀ, ਪਤਾ ਨਹੀਂ ਕੀ ਬਣ ਗਿਆ। ਢਹਿੰਦੀ ਕਲਾ ਦੇ ਵਿੱਚ ਕਦੇ ਗੱਲਾਂ ਨਹੀਂ ਕਰਨੀਆਂ, ਚੜ੍ਹਦੀ ਕਲਾ। ਜਦੋਂ ਕੋਈ ਤੁਹਾਨੂੰ ਕੋਈ ਵੀ ਪੁੱਛੇ ਕੀ ਹਾਲ ਹੈ, ਚੜ੍ਹਦੀ ਕਲਾ। ਗੁਰੂ ਨਾਨਕ ਸਾਹਿਬ ਦੀ ਬੜੀ ਮਿਹਰ ਹੈ। ਅੱਠਾਂ ਪਹਿਰਾਂ ਦੇ ਵਿੱਚੋਂ ਇੱਕ ਸਮਾਂ ਐਸਾ ਹੁੰਦਾ ਜੋ ਤੁਸੀਂ ਕਹੋਗੇ ਜ਼ਬਾਨ ਨਾਲ ਉਹ ਸੱਤ ਹੋ ਜਾਣਾ। ਤੇ ਉਹ ਸਮਾਂ ਆਇਆ ਹੋਵੇ ਤੇ ਤੁਸੀਂ ਕਹਿ ਦੋ ਮੈਂ ਤਾਂ ਬੜਾ ਗਰੀਬ ਆ, ਮਹਾਰਾਜ ਨੇ ਗਰੀਬੀ ਦੇ ਦਿੱਤੀ, ਕੁਛ ਨਹੀਂ ਬਣਦਾ, ਬੁਰੇ ਹੀ ਹਾਲ ਨੇ। ਆਪਣੇ ਬਚਨਾਂ 'ਚ ਬੰਦਾ ਆਪ ਹੀ ਫਸ ਜਾਂਦਾ। ਗੱਜ ਕੇ ਆਖੋ ਸਤਨਾਮ
ਸ੍ਰੀ Waheguru.
ਜੇ ਤੁਸੀਂ ਉਸ ਟਾਈਮ ਕਿਤੇ ਕਹਿਤਾ ਮਹਾਰਾਜ ਹਾਜ਼ਰ ਨਾਜ਼ਰ ਤੇ ਮਹਾਰਾਜ ਦੇਖ ਰਹੇ ਵੀ ਇਹ ਕੀ ਕਹਿੰਦਾ, ਜੇ ਆਪਾਂ ਕਹਿਤਾ ਵੀ ਗੁਰੂ ਨਾਨਕ ਸਾਹਿਬ ਦੀ ਬੜੀ ਮਿਹਰ ਹੈ, ਅਸੀਂ ਦੇਣ ਨਹੀਂ ਦੇ ਸਕਦੇ, ਬੜੀ ਕਿਰਪਾ ਮਹਾਰਾਜ ਦੀ, ਮਹਾਰਾਜ ਏਦਾਂ ਹੀ ਕਿਰਪਾ ਬਣਾ ਕੇ ਰੱਖਣ। ਉਸੇ ਵੇਲੇ ਮਹਾਰਾਜ ਨੇ ਕਹਿਣਾ ਨਾਨਕ ਨਦਰੀ
ਨਦਰ
ਕਿਰਪਾ ਹੋ ਜਾਣੀ, ਮਹਾਰਾਜ ਦੀ ਮਿਹਰ ਹੋ ਜਾਣੀ ਹੈ। ਫਿਰ ਇਹ ਕਿਰਪਾ ਦੀ ਖੇਡ ਹੈ ਸਾਰੇ।